ਸਿਵਲ ਜੱਜ ਹੁੰਦਾ, ਇਹਦੇ ਕੋਲੇ ਕੀ ਹੈ ਵੀ ਜਦੋਂ ਕਿਸੇ ਨੇ ਕੇਸ ਫਾਈਲ ਕਰਨਾ ਹੈ, ਮੈਂ ਇੱਕ ਖਿੜਕੀ ਦਿਖਾਵਾਂਗਾ, ਉੱਥੇ ਕੇਸ ਫਾਈਲ ਹੁੰਦਾ। ਉਹ ਜਿਹੜਾ ਸਿਵਲ ਸੀਨੀਅਰ ਡਿਵੀਜ਼ਨ ਹੁੰਦਾ ਹੈ, ਉਹ ਕੁਛ ਹਾਂ, ਸਭ ਤੋਂ ਪਹਿਲਾਂ ਮੈਂ ਅੱਜ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਇੱਕ ਉਪਰਾਲਾ ਕੀਤਾ ਬੱਚਿਆਂ ਨੂੰ ਸਾਡੇ ਜੁਡੀਸ਼ਰੀ ਸਿਸਟਮ ਨਾਲ ਜੋੜਨ ਦਾ। ਜਿਵੇਂ ਕਿ ਅੱਜ ਸਾਡੇ ਕੋਲੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਛੇ ਐਮੀਨੈਂਸ ਸਕੂਲ ਜਿਹੜੇ ਹੈ, ਉਹਨਾਂ ਦੇ ਬੱਚੇ ਆਏ ਹੋਏ ਨੇ। ਸ਼੍ਰੀ ਵਿਸ਼ਾਲ ਅ, ਸਾਡੇ ਬਾਂਸਲ ਜੀ, ਇਹ ਅੱਜ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ। ਇਹਨਾਂ ਦੀ ਗਿਣਤੀ ਕੁੱਲ ਮੈਨੂੰ ਦੱਸਿਆ ਗਿਆ ਜਿਵੇਂ ਬਾਹਠ ਬੱਚੇ ਨੇ, ਜਿਹੜੇ ਕਿ ਉਹ ਬੱਚੇ ਨੇ ਜਿਹੜੇ ਜੁਡੀਸ਼ਰੀ ਨੂੰ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਨੇ। ਅੱਜ ਸਾਨੂੰ ਵੀ ਖੁਸ਼ੀ ਹੈ ਵੀ ਅਸੀਂ ਇਸ ਪ੍ਰਾਇਮਰੀ ਲੈਵਲ ਤੋਂ ਅਸੀਂ ਜਿਹੜੇ ਬੱਚਿਆਂ ਨੂੰ ਸਿਖਲਾਈ ਦਈਏ, ਤਾਂ ਕਿ ਆਉਣ ਵਾਲੇ ਟਾਈਮ 'ਚ ਇਹ ਬੱਚੇ ਜੇ ਜੁਡੀਸ਼ਰੀ ਚਾਹੁੰਦੇ ਨੇ, ਵਕਾਲਤ ਚਾਹੁੰਦੇ ਨੇ, ਤਾਂ ਜੋ ਸਾਡੀ ਜੁਡੀਸ਼ਰੀ ਨੂੰ ਚਾਹੀਦਾ ਉਹ ਸਾਨੂੰ ਸ਼ੁਰੂ ਤੋਂ ਹੀ ਬੱਚਿਆਂ 'ਚ ਅਸੀਂ ਉਹਨਾਂ ਦੀ ਐਕਟੀਵਿਟੀ, ਕੈਰੀਅਰ ਐਸਾ ਬਣਾਈਏ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਜਿਹੜਾ ਸਿਸਟਮ ਹੈ ਹੋਰ ਵੀ ਮਜ਼ਬੂਤ ਹੋਵੇ। ਔਰ ਇਸ ਨਾਲ ਅੱਜ ਦੀ ਜਿਹੜੀ ਇਹ ਟ੍ਰੇਨਿੰਗ ਹੈ ਬੱਚਿਆਂ ਨੂੰ, ਜਿਵੇਂ ਅਸੀਂ ਅੱਜ ਕੋਰਟ ਦੇ ਵਿੱਚ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਜਾਵਾਂਗੇ ਲੈ ਕੇ, ਕਿਵੇਂ ਫਾਈਲਿੰਗ ਹੁੰਦੀ ਹੈ, ਕਿਵੇਂ ਇੱਕ ਕੇਸ ਦਾ ਨਿਪਟਾਰਾ ਹੁੰਦਾ ਹੈ, ਇਹ ਸਾਰੀ ਪ੍ਰਕਿਰਿਆ ਅੱਜ ਸਮਝਾ ਦਿਆਂਗੇ। ਮੈਨੂੰ ਉਮੀਦ ਹੈ ਵੀ ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਹੁੰਦੇ ਰਹਿਣਗੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਬੱਚੇ ਜਿਹੜੇ ਹੈ ਇਸ ਸਿਸਟਮ ਨੂੰ ਸਮਝ ਸਕਣ ਔਰ ਬੜੀ ਸਰਲ ਪ੍ਰਕਿਰਿਆ ਨੂੰ ਲੋਕਾਂ ਤੱਕ ਪਹੁੰਚਾ ਸਕਣ, ਤਾਂ ਕਿ ਜੇ ਕੋਈ ਲੋਕ ਇਨਸਾਫ ਤੋਂ ਵਾਂਝਾ ਹੈ ਜਾਂ ਕਿਸੇ ਨੂੰ ਲੋੜ ਹੈ, ਤਾਂ ਇਹ ਬੱਚਿਆਂ ਦੇ ਮਾਧਿਅਮ ਰਾਹੀਂ ਜਾਂ ਕਿਸੇ ਹੋਰ ਮਾਧਿਅਮ ਰਾਹੀਂ ਉਹਨਾਂ ਤੱਕ ਪਹੁੰਚੀਏ। ਅਤੇ ਸਾਡਾ ਮਕਸਦ ਹੈ ਵੀ ਸਾਰੇ ਜੁਡੀਸ਼ਰੀ ਤੇ ਆਪਣੇ ਸਿਸਟਮ ਨੂੰ ਬਹੁਤ ਮਜ਼ਬੂਤ ਕਰੀਏ ਅਤੇ ਲੋਕਾਂ ਦੇ ਵਿੱਚ ਵੀ ਇਹ ਵਿਸ਼ਵਾਸ ਪੈਦਾ ਕਰੀਏ ਕਿ ਸਾਡੀ ਜਿਹੜੀ ਜੁਡੀਸ਼ਰੀ ਹੈ ਲੋਕਾਂ ਵਾਸਤੇ ਕਿਵੇਂ ਸੇਵਾ ਵਾਸਤੇ ਤਿਆਰ ਹੈ।
ਕੀ ਜਾਣਕਾਰੀ ਦਿੱਤੀ ਹੈ ਜੀ ਬੱਚਿਆਂ ਨੂੰ?
ਮੈਂ ਹੁਣ ਤੱਕ ਜਿਹੜੀ ਬੱਚੇ ਆਏ ਨੇ, ਇਹਨਾਂ ਨੂੰ ਦੱਸਿਆ ਵੀ ਸਾਡੀ ਹਰਾਰਕੀ ਕੀ ਹੈ। ਇੱਕ ਸੈਸ਼ਨ ਕੋਰਟ ਹੈ ਸਾਡੇ ਕੋਲ ਡਿਸਟ੍ਰਿਕਟ ਕੋਰਟ ਦੇ ਵਿੱਚ, ਫਿਰ ਉਸ ਤੋਂ ਬਾਅਦ ਸਾਡੇ ਕੋਲੇ ਸਿਵਲ ਦੇ ਮੈਟਰ, ਕ੍ਰਿਮੀਨਲ ਦੇ ਮੈਟਰ ਕੌਣ ਕੌਣ ਹੈਂਡਲ ਕਰਦਾ, ਕਿਸ ਸਟੇਜ 'ਤੇ ਹੁੰਦੇ ਨੇ, ਕਿਵੇਂ ਉਹਨਾਂ ਦੀ ਸੁਣਵਾਈ ਹੁੰਦੀ ਹੈ, ਕਿਵੇਂ ਫਾਈਲਿੰਗ ਹੁੰਦੀ ਹੈ। ਅੱਜ ਮੈਂ ਜੋ ਹੁਣ ਖੜ੍ਹਾ, ਮੈਂ ਫਾਈਲਿੰਗ ਕਾਊਂਟਰ 'ਤੇ ਖੜ੍ਹਾ, ਬੱਚਿਆਂ ਨੂੰ ਅਸੀਂ ਦੱਸ ਰਹੇ ਹਾਂ ਵੀ ਫਾਈਲਿੰਗ ਕਿਵੇਂ ਹੁੰਦੀ ਹੈ, ਕਿਵੇਂ ਬ- ਆਮ ਬੰਦਿਆਂ ਦਾ ਨਾਮ ਜਿਹੜਾ ਹੈ ਰਜਿਸਟਰਡ ਹੁੰਦਾ, ਉਸ ਤੋਂ ਬਾਅਦ ਇਹੀ ਕੇਸ ਜਿਹੜਾ ਹੈ ਵੱਖ-ਵੱਖ ਕੋਰਟਾਂ 'ਚ ਕਿਵੇਂ ਜਾਂਦਾ, ਇਹ ਸਾਰੀ ਪ੍ਰਕਿਰਿਆ ਅਸੀਂ ਦੱਸ ਰਹੇ ਹਾਂ।
ਕਿੰਨੇ ਕੁ ਬੱਚੇ ਆਏ ਆ ਜੀ, ਕਿਹੜੇ ਕਿਹੜੇ ਸਕੂਲਾਂ ਤੋਂ ਆਏ?
ਮੈਨੂੰ ਦੱਸਿਆ ਗਿਆ ਜਿਵੇਂ ਬਾਹਠ ਬੱਚੇ ਨੇ, ਉਹਦੇ ਵਿੱਚੋਂ ਹੋ ਸਕਦਾ ਸੱਠ ਬੱਚੇ ਹੋਣ, ਇੱਕ ਦੋ ਬੱਚੇ ਨਾ ਆਏ ਹੋਣ। ਔਰ ਉਮੀਦ ਹੈ ਵੀ ਇਹ ਜਿਹੜੇ ਬੱਚੇ ਨੇ ਅੱਜ ਬਹੁਤ ਕੁਝ ਸਿੱਖ ਕੇ ਜਾਣਗੇ।
ਪਹਿਲੀ ਆਪਣੀ ਫਾਈਲਿੰਗ ਕਿੱਥੇ ਹੁੰਦੀ ਹੈ? ਫਾਈਲਿੰਗ ਕਾਊਂਟਰ ਦਿਖਾਓ ਮੈਨੂੰ। ਲਓ, ਜਿਹੜੀ ਹੈ ਉਹ ਐਜੂਕੇਸ਼ਨ ਅਸੀਂ ਉੱਥੇ ਦੇ ਦਿੰਦੇ, ਠੀਕ ਹੈ ਨਾ? ਸਿਵਲ ਜੱਜ ਦਾ ਕੇਸ ਹੈ ਵੀ ਇੱਥੇ ਇਹ ਕੇਸ ਪੈਣਾ ਹੈ, ਤਾਂ ਉਹਨੇ ਆਪਣੇ ਆਪ ਹੀ ਡਿਸਟ੍ਰੀਬਿਊਟ ਕਰ ਦੇਣਾ। ਜਿਹੜੇ ਕ੍ਰਿਮੀਨਲ ਕੇਸਿਸ ਨੇ, ਇੱਥੇ ਨਾ ਅਸੀਂ ਸਾਰੇ ਆਪਣਾ ਬਠਿੰਡੇ ਦੇ ਵਿੱਚ ਜ਼ਿਲ੍ਹੇ ਉਹ ਆਪਣਾ ਤੁਸੀਂ ਇਹ ਦੇਖੋ, ਅੰਦਰ ਆ ਸਕਦੇ ਨੇ ਇਹ? ਅੰਦਰ ਵੜ ਜਾਓ ਬੱਚੇ, ਕਿਉਂਕਿ ਬਾਹਰ ਬੇਟੇ ਇਹ ਜਿਹੜਾ ਅਸੀਂ ਨਾ ਸੁਵਿਧਾ ਸੈਂਟਰ ਬਣਾ ਦਿੱਤਾ, ਕੋਈ ਵੀ ਬੰਦਾ ਕਿਸੇ ਨੇ ਕੋਈ ਕੇਸ ਫਾਈਲ ਕਰਨਾ ਹੈ, ਸਭ ਤੋਂ ਪਹਿਲਾਂ ਉਹ ਇੱਥੇ ਆਏਗਾ। ਇਹਨੂੰ ਦਿਖਾਓ। ਐਕਸਪੀਰੀਅੰਸ ਘੱਟ ਹੁੰਦਾ, ਉਹਨੂੰ ਥੋੜ੍ਹੇ ਲਾਈਟ ਕੇਸ ਦਿੱਤੇ ਜਾਂਦੇ ਨੇ ਵੀ ਤਾਂ ਕਿ ਕੋਈ ਔ- ਔਖਾ ਕੰਮ ਕੇਸ ਨਾ ਦਿੱਤਾ ਜਾਵੇ। ਜੋ ਜੋ ਪ੍ਰਮੋਸ਼ਨ ਹੁੰਦੀ ਜਾਂਦੀ ਹੈ, ਉਹਨਾਂ ਨੂੰ ਸੇਮ ਕੇਸ ਆ ਜਾਂਦਾ। ਕਿਸੇ ਟਾਈਮ ਇਹ ਹੁੰਦਾ ਸੀ, ਜਿਹੜੇ ਕਿਰਾਏ ਦੇ ਕੇਸ ਝਗੜੇ ਸੀਗੇ, ਰੈਂਟ ਦੇ ਕੇਸ, ਇਹ ਛੋਟੇ ਜੱਜ ਨੂੰ ਨਹੀਂ ਦਿੱਤੇ ਜਾਂਦੇ ਸੀਗੇ, ਕਿਉਂਕਿ ਉਹਦਾ ਉਹਦਾ ਐਕਸਪੀਰੀਅੰਸ ਨਹੀਂ ਹੁੰਦਾ ਸੀ। ਤੁਸੀਂ ਕਹਿੰਦੇ ਹੋ ਵੀ ਸਿਵਲ ਕੀ ਹੁੰਦਾ ਹੈਗਾ ਨਾ? ਸਿਵਲ ਦੀਵਾਨੀ ਕੇਸ, ਜਿਹੜੇ ਜ਼ਮੀਨ ਜਾਇਦਾਦ ਨਾਲ ਰਿਲੇਟਡ ਨੇ, ਕਿਸੇ ਤੋਂ ਪੈਸੇ ਲੈਣੇ ਨੇ ਆਪਾਂ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਸ਼ਾਲ ਬੰਸਲ ਹੈ ਜੀ, ਲੈਕਚਰਰ ਫਿਜ਼ਿਕਸ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਜਿਹਨੂੰ ਕਿ ਅੱਜ ਕੱਲ੍ਹ ਸਕੂਲ ਆਫ ਐਮੀਨੈਂਸ ਕਿਹਾ ਜਾਂਦਾ ਹੈ, ਕੋਟ ਸ਼ਮੀਰ।
ਜੇ ਤੁਸੀਂ ਬੱਚਿਆਂ ਨੂੰ ਲੈ ਕੇ ਆਏ ਹੋ, ਉਹਦੇ ਬਾਰੇ ਕੀ ਜਾਣਕਾਰੀ ਦਿਓਗੇ?
ਸਰ, ਇਹ ਹੈਗਾ ਜੀ ਆਪਣੇ ਡਿਸਟ੍ਰਿਕਟ ਬਠਿੰਡਾ ਦੇ ਵਿੱਚ ਛੇ ਸਕੂਲ ਆਫ ਐਮੀਨੈਂਸ ਨੇ। ਸਾਰੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਨੇ, ਜਿਹਦੇ ਵਿੱਚੋਂ ਛੇ ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਨੇ। ਸਕੂਲ ਸਿੱਖਿਆ ਵਿਭਾਗ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਬੱਚਿਆਂ ਵਾਸਤੇ ਕੀਤਾ ਗਿਆ ਕਿ ਸਰਦੀ ਦੀਆਂ ਛੁੱਟੀਆਂ ਦੇ ਦੌਰਾਨ ਬੱਚਿਆਂ ਨੂੰ ਇੱਕ exposure visit cum excursion visit ਜਿਹੜੀ ਹੈਗੀ ਆ, ਉਹ ਆਰਗੇਨਾਈਜ਼ ਕੀਤੀ ਜਾ ਰਹੀ ਹੈ ਸਕੂਲ ਸਿੱਖਿਆ ਵਿਭਾਗ ਵੱਲੋਂ। ਤੇ ਅੱਜ ਅਸੀਂ ਛੇ ਦੇ ਛੇ ਸਕੂਲਾਂ ਦੇ ਬੱਚਿਆਂ ਨੂੰ ਇੱਥੇ ਡਿਸਟ੍ਰਿਕਟ ਕੋਰਟਸ ਦੇ ਵਿੱਚ ਲੈ ਕੇ ਆਏ ਹਾਂ, ਮਾਣਯੋਗ ਸਾਡੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਜੱਜ ਸਾਹਿਬ ਅ, ਸ਼੍ਰੀ ਸੁਰੇਸ਼ ਗੋਇਲ ਜੀ ਕੋਲੇ। ਤੇ ਉਹ ਬੱਚਿਆਂ ਨੂੰ ਸਾਰਾ ਡਿਸਟ੍ਰਿਕਟ ਕੋਰਟ ਦਿਖਾ ਰਹੇ ਆ, ਬੱਚਿਆਂ ਨੂੰ ਮੋਟੀਵੇਟ ਕਰ ਰਹੇ ਆ ਤੇ ਨਾਲ ਹੀ ਉਹਨਾਂ ਨੂੰ ਇਹ ਦੱਸ ਰਹੇ ਆ ਵੀ ਕਿਵੇਂ ਪ੍ਰੋਸੀਡਿੰਗਸ ਨੇ ਜਿਹੜੀਆਂ ਉਹ ਇਹ ਕੋਰਟਸ ਦੇ ਵਿੱਚ ਕੀਤੀਆਂ ਜਾਂਦੀਆਂ ਨੇ, ਚਾਹੇ ਉਹ ਆਪਣੇ ਕੋਲੇ ਸੈਸ਼ਨ ਜੱਜ ਸਾਹਿਬ ਦੀ ਕੋਰਟ ਹੋਵੇ ਜਾਂ ਲੋਅਰ ਕੋਰਟਸ ਨੇ, ਵੀ ਉਹਨਾਂ ਦੇ ਵਿੱਚ ਕੇਸ ਨੇ ਜਿਹੜੇ ਉਹ ਕਿਵੇਂ ਫਾਈਲ ਕੀਤੇ ਜਾਂਦੇ ਨੇ, ਕਿੰਨੇ ਕੁ- ਕਿੰਨੇ ਕਿੰਨੇ ਪ੍ਰਕਾਰ ਦੇ ਕੇਸ ਹੁੰਦੇ ਨੇ ਤੇ ਉਹਨਾਂ ਨੂੰ ਕਿਵੇਂ ਜਿਹੜਾ ਹੈਗਾ ਉਹ ਡਿਸਟ੍ਰਿਕਟ ਕੋਰਟਸ ਵੱਲੋਂ ਮੈਨੇਜ ਕੀਤਾ ਜਾਂਦਾ।
ਸਿਵਲ ਜੱਜ ਹੁੰਦਾ, ਇਹਦੇ ਕੋਲੇ ਕੀ ਹੈ ਵੀ ਜਦੋਂ ਕਿਸੇ ਨੇ ਕੇਸ ਫਾਈਲ ਕਰਨਾ ਹੈ, ਮੈਂ ਇੱਕ ਖਿੜਕੀ ਦਿਖਾਵਾਂਗਾ, ਉੱਥੇ ਕੇਸ ਫਾਈਲ ਹੁੰਦਾ। ਉਹ ਜਿਹੜਾ ਸਿਵਲ ਸੀਨੀਅਰ ਡਿਵੀਜ਼ਨ ਹੁੰਦਾ ਹੈ, ਉਹ ਕੁਛ।